ਕਿੰਨੇ ਸਟੰਟ ਪਾਉਂਗੇ ਤੁਸੀਂ? ਕਿੰਨੇ ਸਟੰਟ ਪਾਉਂਗੇ ਆਪਣੇ ਹਾਰਟ 'ਚ? ਪਾਉਣੇ ਪਾ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਤਾਂ ਇਹ ਹੈ ਕਿ ਜਿਹੜਾ ਲੋਕਾਂ ਕੋਲ ਪੈਸਾ ਨਹੀਂ ਹੈ ਨਾ, ਮੈਂ ਤਾਂ ਉਹਨਾਂ ਨੂੰ ਠੀਕ ਕਰਨਾ ਦੋਸਤੋ। ਮੈਂ ਤਾਂ ਗਰੀਬਾਂ ਵਾਸਤੇ ਹਾਂ, ਗਰੀਬਾਂ ਨੂੰ ਠੀਕ ਕਰਨਾ। ਜੜੀ ਬੂਟੀਆਂ ਮੈਂ ਦੱਸਦੀਆਂ, ਇਹ ਤੁਸੀਂ ਜੜੀ ਬੂਟੀਆਂ ਯੂਜ਼ ਕਰੋ, ਆਪਣੇ ਹਾਰਟ ਨੂੰ ਤੰਦਰੁਸਤ ਰੱਖੋ, ਆਪਣੀ ਆਰਟਰੀਜ਼ ਨੂੰ ਠੀਕ ਰੱਖੋ ਦੋਸਤੋ। ਜਦ ਤੱਕ ਇਹ ਨਹੀਂ ਸਮਝੋਗੇ, ਤਦ ਤੱਕ ਕੁਝ ਨਹੀਂ ਹੋਣ ਵਾਲਾ।
ਕਿਹੜੀਆਂ ਕਿਹੜੀਆਂ ਤਿੰਨ ਜੜੀ ਬੂਟੀਆਂ, ਮੈਂ ਦੁਬਾਰਾ ਪੁੱਛਣਾ ਚਾਹੂੰਗਾ, ਕਿੰਨੀ ਮਾਤਰਾ ਦੇ ਵਿੱਚ ਲੈਣੀਆਂ ਨੇ?
ਦੇਖੋ ਜੀ, ਤਮਾਸਾ ਦੋ ਸੌ ਗ੍ਰਾਮ ਲੈ ਲਿਓ, ਆ ਸੌ ਗ੍ਰਾਮ ਅਰਜੁਨ ਦੀ ਛਾਲ, ਤੇ ਉਸ ਤੋਂ ਬਾਅਦ ਪੁਸ਼ਕਰ ਮੂਲ ਦੀ ਜੜੀ ਬੂਟੀ ਆਂਦੀ ਹੈ ਇੱਕ, ਇਹ ਵੀ ਲੈ ਲਿਓ ਸੌ ਗ੍ਰਾਮ। ਇਹ ਤਿੰਨਾਂ ਨੂੰ ਦਰਦਰ ਕਰਕੇ ਦੋ ਚਮਚ ਸਵੇਰੇ ਸ਼ਾਮ ਭਿਗੋ ਕੇ ਕਾੜਾ ਬਣਾਉਣਾ ਹੈ ਦੋਸਤੋ। ਭਿਗੋ ਦੋ ਚਮਚ ਇੱਕ ਗਲਾਸ ਪਾਣੀ ਚ, ਇੱਕ ਗਲਾਸ ਪਾਣੀ ਸਵੇਰੇ ਉੱਠ ਕੇ ਹੋਰ ਪਾ ਲਓ। ਦੋ ਗਲਾਸ ਦਾ ਜਦੋਂ ਅੱਧਾ ਗਲਾਸ ਰਹਿ ਜੇ, ਸਿਮ ਗੈਸ ਤੇ ਬਾਲਣਾ ਜੇ, ਬਿਲਕੁਲ ਵੀ ਬਰਤਨ ਨੂੰ ਢੱਕਣਾ ਨਹੀਂ ਹੈ। ਛਾਣ ਕੇ ਖਾਲੀ ਪੇਟ ਸਵੇਰੇ ਸ਼ਾਮ ਦੋ ਟਾਈਮ ਬਣਾਓ, ਦੋ ਟਾਈਮ ਪੀਓ, ਵਧੀਆ ਹੋ ਜਾਊਗੀ। ਜਿਹੜੀ ਵੀ ਤਕਲੀਫ ਤੁਹਾਨੂੰ ਹਾਰਟ ਦੀ ਰਹਿ ਰਹੀ ਹੈ ਨਾ, ਮੈਨੂੰ ਯਾਦ ਰੱਖੋਗੇ ਸਾਰੀ ਉਮਰ ਕਿ ਇਹ ਡਾਕਟਰ ਨੇ ਆਹ ਨੁਸਖਾ ਦੱਸਿਆ ਸੀ ਤੇ ਮੈਂ ਉਹਨਾਂ ਨਾਲ ਠੀਕ ਹੋਇਆ, ਤੇ ਹੋਰਾਂ ਨੂੰ ਵੀ ਦੱਸਿਓ।
ਕਿੰਨੇ ਪਰਸੈਂਟ ਬਲੋਕੇਜ ਇਸ ਦੇ ਨਾਲ ਖਤਮ ਹੋ ਸਕਦੀ ਹੈ?
ਸੌ ਪਰਸੈਂਟ ਤੱਕ ਸਾਰੀ ਬਲੌਕੇਜ ਖਤਮ ਹੋਊਗੀ ਦੋਸਤ। ਯੂਜ਼ ਤਾਂ ਕਰੋ, ਫਿਰ ਦੋ ਮਹੀਨੇ ਬਾਅਦ ਤੁਸੀਂ ਐਂਜੀਓਗ੍ਰਾਫੀ ਵੀ ਕਰਾ ਕੇ ਦੱਸਿਓ ਮੈਨੂੰ ਕਿ ਤੁਹਾਡੀ ਬਲੌਕੇਜ ਕਿੰਨੀ ਰਹਿ ਗਈ। ਜਿੰਨੀ ਮਰਜ਼ੀ ਤੁਸੀਂ ਐਲੋਪੈਥੀ ਦਵਾਈ ਖਾ ਲਓ, ਕਦੀ ਹਾਰਟ ਦੀ ਬਲੌਕੇਜ ਨਾ ਖੁੱਲੇਗੀ ਉਹਦੇ ਨਾਲ, ਨਾ ਹੀ ਤੁਹਾਡੀ ਜਿਹੜੀ ਪੰਪਿੰਗ ਰੇਟ ਆ ਉਹ ਵਧੂਗਾ ਕਦੀ ਕਿਸੇ ਪੇਸ਼ੈਂਟ।